ਜਿੱਥੇ ਪੂਰੇ ਭਾਰਤ ਦੇ ਵਿੱਚ 79ਵਾਂ ਆਜ਼ਾਦੀ ਦਿਹਾੜਾ ਮਨਾਇਆ ਗਿਆ, ਉੱਥੇ ਹੀ Punjab ਦੇ ਪਿੰਡ ਹਲਕਾ ਜਲਾਲਾਬਾਦ ਅਧੀਨ ਦੇ ਆਉਂਦੇ ਪਿੰਡ ਢਾਣੀ ਨੱਥਾ ਸਿੰਘ ਵਾਲੇ ਤੋਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਆਜ਼ਾਦੀ ਤੋਂ ਬਾਅਦ ਲੰਮਾ ਸਮਾਂ ਲੋਕਾਂ ਨੂੰ ਇੱਕ ਦਰਿਆ ਦੇ ਪੁਲ ਦੇ ਲਈ ਉਡੀਕ ਕਰਨੀ ਪਈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਲੋਕਾਂ ਦੇ ਨਾਲ ਜੋ ਵਾਅਦਾ ਕੀਤਾ ਗਿਆ ਸੀ, ਅੱਜ ਉਹ ਵਾਅਦਾ ਬਾਰਡਰ ਦੇ ਲੋਕਾਂ ਦੇ ਨਾਲ ਪੂਰਾ ਵੀ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੀ ਢਾਣੀ ਨੱਥਾ ਸਿੰਘ ਵਾਲੇ ਪਹੁੰਚੇ ਅਤੇ ਉੱਥੋਂ ਦੇ ਪਿੰਡਾਂ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ। ਉੱਥੋਂ ਦੇ ਪਿੰਡ ਦੇ ਲੋਕ ਵੀ ਕਾਫੀ ਖੁਸ਼ ਹੁੰਦੇ ਦਿਖਾਈ ਦਿੱਤੇ ਤੇ ਉਹਨਾਂ ਨੇ ਆਪਣੇ ਹਾਲਾਤ ਦਾ ਵੀ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਜਦ ਪਾਣੀ ਦਰਿਆ ਦੇ ਵਿੱਚ ਆ ਜਾਂਦਾ ਸੀ ਤਾਂ ਕਿਸ ਤਰ੍ਹਾਂ ਇੱਕ ਦੂਜੇ ਨੂੰ ਹਾਕਾਂ ਮਾਰਦੇ ਸੀ ਬੇੜੀ ਲਿਆਉਣ ਦੇ ਲਈ, ਪਾਰ ਦਰਿਆ ਕਰਨ ਦੇ ਲਈ। ਤਾਂ ਅੱਜ ਲੋਕ ਬਹੁਤ ਖੁਸ਼ ਹੁੰਦੇ ਵੀ ਦਿਖਾਈ ਦੇ ਰਹੇ ਨੇ। ਇਹ ਤਸਵੀਰਾਂ ਅਸੀਂ ਜਲਾਲਾਬਾਦ ਹਲਕੇ ਦੇ ਪੈਂਦੇ ਪਿੰਡ ਢਾਣੀ ਨੱਥਾ ਸਿੰਘ ਵਾਲੇ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਉਚੇਚੇ ਤੌਰ ਤੇ ਪਹੁੰਚੇ ਆਜ਼ਾਦੀ ਦਿਹਾੜੇ ਦੇ ਮੌਕੇ ਅਤੇ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹੈ। ਤਾਂ ਪਿੰਡ ਦੇ ਲੋਕ ਵੀ ਉੱਥੇ ਖੁਸ਼ ਹੁੰਦੇ ਦਿਖਾਈ ਦੇ ਰਹੇ ਹੈ ਕਿ ਉਹਨਾਂ ਨੂੰ ਇੱਕ ਲੰਮਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਆਖਰਕਾਰ ਸਰਕਾਰ ਨੇ ਉਹਨਾਂ ਦੀ ਸੁਣੀ ਅਤੇ ਪੁਲ ਬਣਾ ਕੇ ਦਿੱਤਾ ਗਿਆ।
2 ਸਾਲ ਪਹਿਲਾਂ ਨਹੀਂ, 1947 ਤੋਂ ਪਹਿਲਾਂ ਵੀ ਪਾਣੀ ਆਈ ਜਾਂਦਾ।
ਜੀ।
ਪਰ ਬਦਕਿਸਮਤੀ ਹਾਂ, ਬਦਕਿਸਮਤੀ ਇਸ ਗੱਲ ਦੀ ਸੀ ਵੀ ਅੱਜ ਤੱਕ 78 79 ਸਾਲ ਹੋ ਗਏ ਆਜ਼ਾਦ ਹੋਏ ਨੂੰ, ਪਰ ਢਾਣੀ ਨੱਥਾ ਸਿੰਘ ਵਾਲਿਆਂ ਨੂੰ ਵਾਕਈ ਆਜ਼ਾਦੀ ਹੁਣ ਮਿਲੀ ਹੈ।
ਤੁਹਾਡੀ ਟੈਨਿਓਰ ਦੀ ਗੱਲ ਕਰਦੇ ਹਾਂ। ਜੀ।
ਤਾਂ ਮੈਂ ਬਹੁਤ ਖੁਸ਼ਕਿਸਮਤ ਹਾਂ ਔਰ ਕਰਮਾਂ ਵਾਲਾ ਜਿਹਨੂੰ ਇਹ ਸੇਵਾ ਮਿਲੀ ਹੈ, ਔਰ ਮੈਂ ਪਿੰਡ ਵਾਲਿਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੇ ਸਾਲ ਸਬਰ ਰੱਖਿਆ ਤੇ ਆਮ ਆਦਮੀ ਪਾਰਟੀ ਦੀ ਉਮੀਦ ਰੱਖੀ ਔਰ ਝਾੜੂ ਦੇ ਚੋਣ ਨਿਸ਼ਾਨ ਤੇ ਇੱਕ ਮੋਹਰ ਲਾ ਕੇ ਅੱਜ ਹੋਰ ਮੈਨੂੰ ਲੱਗਦਾ 10 ਦਿਨ ਦਾ ਕੰਮ ਹੈ, ਜਦੋਂ ਪਾਣੀ ਖਤਮ ਹੋ ਗਿਆ, ਸੜਕ ਬਣ ਰਹੀ, ਬਾਕੀ ਪੁਲ ਕੰਪਲੀਟ ਹੋ ਚੁੱਕੀ ਹੈ। ਸੋ ਇਸ ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਅਸੀਂ ਦੋ ਕਿਸ਼ਤੀਆਂ ਹੁੰਦੀਆਂ ਸੀ, ਇੱਕ ਨੀਲੇ ਰੰਗ ਦੀ, ਇੱਕ ਬਿਨਾਂ ਰੰਗ ਕੀਤੀ।
ਜੀ। ਜੀ।
ਉਹ ਮਲਾਹ ਹੁੰਦਾ ਸੀ ਸਾਡਾ ਢਾਣੀ ਫੂਲਾ ਸਿੰਘ ਵਾਲਾ, ਕੀ ਨਾਮ ਸੀ ਬਾਈ ਦਾ? ਜੰਗੀਰ ਸਿੰਘ। ਇੱਕ ਵਾਰ ਤਾਂ ਮੈਨੂੰ ਯਾਦ ਹੈ, 2 ਸਾਲ ਪਹਿਲਾਂ ਕਿਸ਼ਤੀ ਵੀ ਡੁੱਬਣ ਲੱਗੀ ਸੀ, 10-12 ਦਿਨ ਇੱਥੇ ਰਹੇ ਹਾਂ।
ਜੀ।
ਪਰ ਚਲੋ, ਦੋ ਡੈਥ ਵੀ ਹੋਈਆਂ ਮੈਨੂੰ ਯਾਦ ਹੈ, ਪਰ ਬਾਬਾ ਨਾਨਕ ਕਿਰਪਾ ਕਰਨਗੇ ਇਸ ਗੱਲ ਦੀ। ਹੁਣ ਸਾਰੇ ਪਿੰਡ ਨੂੰ ਮੁਬਾਰਕਬਾਦ ਹੈ। ਔਰ ਇਸੇ ਕਰਕੇ ਲੋਕਾਂ ਨੇ ਸਰਕਾਰ ਬਣਾਈ ਸੀ। ਤਕਰੀਬਨ 3.5 ਕਰੋੜ ਰੁਪਈਆ ਲੱਗਿਆ, 3 ਕਰੋੜ 45 ਲੱਖ ਰੁਪਈਆ ਇਸ ਪੁਲ ਨੂੰ ਬਣਾਉਣ ਵਾਸਤੇ। ਔਰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਰਕਾਰ ਇਸ ਕਰਕੇ ਲੋਕ ਬਣਾਉਂਦੇ ਆ ਵੀ ਸਰਕਾਰਾਂ ਤੋਂ ਲੋਕਾਂ ਨੇ ਕੰਮ ਲੈਣੇ ਹੁੰਦੇ ਆ ਔਰ ਸਰਕਾਰ ਲੋਕਾਂ ਨੂੰ ਸਹੂਲਤ ਦੇਵੇ।
ਜੀ। ਜੀ।
ਸੋ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਵੀ ਦੇਣਾ ਔਰ ਮੁੱਖ ਮੰਤਰੀ Punjab ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਭ ਤੋਂ ਪਹਿਲਾ ਫੰਡ, ਮੇਰੇ ਤੋਂ ਲਿਸਟ ਮੰਗੀ ਸੀ ਵੀ ਤਿੰਨ ਕੰਮ ਤੁਸੀਂ ਪ੍ਰਾਇਰਟੀ ਤੇ ਦੱਸ ਦਿਓ।
ਔਰ ਇੱਕ ਕੰਮ ਉਹਦੇ 'ਚ ਢਾਣੀ ਨੱਥਾ ਸਿੰਘ ਵਾਲਾ ਪੁਲ ਸੀ, ਇੱਕ ਕੰਮ ਉਹਦੇ 'ਚ ਸਾਡਾ ਜਲਾਲਾਬਾਦ ਐਫਐਫ ਰੋਡ ਦਾ ਬਾਈਪਾਸ ਸੀ ਔਰ ਇੱਕ ਟਾਹਣੀ ਵਾਲਾ ਸੇਮ ਪ੍ਰੋਜੈਕਟ ਸੀ, ਜਿਹੜੇ ਤਿੰਨੋਂ ਹੁਣ ਪੂਰੇ ਹੋ ਚੁੱਕੇ ਆ।
ਜੀ।
ਅਗਲੇ ਹਫਤੇ ਸੇਮ ਪ੍ਰੋਜੈਕਟ ਸਟਾਰਟ ਹੋ ਜਾਣਾ ਹੈ ਔਰ ਬਾਈਪਾਸ ਹੋਰ 2 ਮਹੀਨੇ ਦਾ ਕੰਮ ਉਹਦੀਆਂ ਪਰਮਿਸ਼ਨਾਂ ਲਈ ਚਲਾ ਗਿਆ ਫੋਰੈਸਟ ਕੋਲ ਔਰ ਪੁਲ ਤੁਹਾਡੇ ਸਾਹਮਣੇ ਬਣ ਕੇ ਤਿਆਰ ਹੈ।
ਜੀ।
ਔਰ ਲਾਸਟ ਪਿੰਡ ਹੈ ਮੇਰੇ ਹਲਕੇ ਦਾ, ਇਸ ਗੱਲ ਦੀ ਸਭ ਨੂੰ ਮੁਬਾਰਕਬਾਦ। ਹੁਣ ਕਿਸੇ ਨੂੰ ਕਿਸ਼ਤੀ ਦੇ ਵਿੱਚੋਂ ਦਰਿਆ 'ਚ ਟੱਪ ਕੇ ਨਹੀਂ ਜਾਣਾ।
ਜੀ, ਇੱਥੇ ਜਿਹੜੇ ਆਸੇ-ਪਾਸੇ ਦੇ ਪਿੰਡ ਜਿਹੜੇ ਅੱਗੇ ਨਾਲ ਪ੍ਰਭਾਵਿਤ ਹੁੰਦੇ ਸੀ, ਫਸਲਾਂ ਉਹਨਾਂ ਦੀ ਨੁਕਸਾਨੀਆਂ ਜਾਂਦੀਆਂ ਸੀ, ਤੁਸੀਂ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ ਨੁਕਸਾਨ ਹੋਇਆ?
ਦੇਖੋ, ਪਹਿਲਾਂ ਇੱਥੇ ਡਾਫ ਲੱਗਦੀ ਹੁੰਦੀ ਸੀ, ਸੜਕ ਸੀ ਨਾ ਵਿੱਚ, ਤੇ ਡਾਫ ਲੱਗਣ ਕਰਕੇ ਪਾਣੀ ਦਾ ਬਹਾਵ ਪ੍ਰੈਸ਼ਰ ਰਹਿੰਦਾ ਸੀ ਪਿੱਛੇ।
ਜੀ। ਜੀ। ਜੀ।
ਤਾਂ ਹੁਣ ਨਹੀਂ ਤਾਂ ਹੁਣ ਤੱਕ ਤਾਂ ਇੱਕ ਇੱਕ ਕਿੱਲਾ ਹੋਰ ਪਾਣੀ ਉੱਪਰ ਚੜ ਜਾਣਾ ਸੀ।
ਜੀ।
ਪਰ ਹੁਣ ਜਦੋਂ ਸੜਕ ਪਿੱਛੋਂ ਪੜਤੀ, ਪੁਲ ਦੇ ਨਾਲ ਪਾਣੀ ਥਰੋ ਹੋਣ ਲੱਗ ਗਿਆ ਤਾਂ ਪ੍ਰੈਸ਼ਰ ਘੱਟ ਹੈ। ਇੱਕ ਪ੍ਰਭਾਤ ਸਿੰਘ ਵਾਲਾ ਬਹੁਤ ਇਫੈਕਟ ਕਰਦਾ ਸਾਡਾ, ਆਤੂ ਵਾਲਾ ਬਹੁਤ ਇਫੈਕਟ ਕਰਦਾ ਸਾਡਾ ਔਰ ਚੱਕ ਖੀਵਾ ਔਰ ਢਾਣੀ ਬਚਨ ਸਿੰਘ ਵਾਲੀ ਇਫੈਕਟ ਕਰਦਾ। ਸੋ ਇਸ ਵਾਰੀ ਉਮੀਦ ਹੈ ਵੀ ਸ਼ਾਇਦ ਮਹਾਰਾਜ ਕਿਰਪਾ ਕਰਨਗੇ, ਉਸ ਪਰਮਾਤਮਾ ਅੱਗੇ ਆਪਣਾ ਜ਼ੋਰ ਨਹੀਂ ਪਰ ਅਰਦਾਸ ਕਰ ਸਕਦੇ ਵੀ ਉਹਨਾਂ ਨੂੰ ਨੁਕਸਾਨ ਨਾ ਹੋਵੇ।
ਜੀ।
ਬਾਕੀ Punjab ਸਰਕਾਰ ਔਰ ਇਹਨਾਂ ਦਾ ਪੁੱਤਰ ਇਹਨਾਂ ਦੇ ਨਾਲ ਹੈ। ਮੇਰੇ ਵੱਲੋਂ।
ਹਾਂਜੀ, ਮੈਂ ਸਰਪੰਚ ਝਟੰਡੀ ਕਦੀਮ ਬਲਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਜੀ ਦਾ ਤੇ ਸਾਡੇ ਮੌਕੇ ਤੇ ਜਾਇਜ਼ਾ ਲੈਣ ਵੀ ਆਏ ਨੇ ਪੁਲ ਦਾ।
ਜੀ।
ਤੇ ਲੋਕ ਲੰਘੇ ਜੱਪੇ ਜਾਂਦੇ ਨੇ, ਬਹੁਤ ਆਸਾਨ ਹੈ। ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ, ਖਾਦ ਸਪਰੇਅ ਜੋ ਲੈ ਕੇ ਜਾਂਦੇ ਸੀ ਆਰ ਪਾਰ ਲੰਘਣ ਟੱਪਣ ਤੋਂ, ਬੱਚਿਆਂ ਦੇ ਸਕੂਲ ਤੋਂ, ਤੇ ਅੱਜ ਮੁਸ਼ਕਲ ਸਾਰੀ ਜ਼ਿੰਦਗੀ ਵਾਸਤੇ, ਜਦੋਂ ਤੱਕ ਵੀ ਪੁਲ ਚੱਲਦੀ ਰਹੇਗੀ, ਦਰਿਆ ਚੱਲਦਾ ਰਹੇਗਾ, ਇਹ ਇਹਨਾਂ ਦਾ ਨਾਮ ਚੱਲਦਾ ਹੀ ਰਹੇਗਾ।
ਜੀ।
ਮੈਂ ਬਹੁਤ ਧੰਨਵਾਦ ਕਰਦਾ ਫਿਰ ਦੁਬਾਰਾ ਔਰ ਜਗਦੀਪ ਕੰਬੋਜ ਗੋਲਡੀ ਜੀ ਦਾ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ।
ਜੀ ਤੁਹਾਡਾ ਪਾਣੀ ਇੱਕ ਵਾਰ ਫੇਰ ਆ ਗਿਆ ਜੀ।
ਹਾਂਜੀ, ਢਾਣੀ ਨੱਥਾ ਸਿੰਘ ਵਾਲਾ। ਇਹ ਅੱਗੇ 23 'ਚ ਵੀ ਆਇਆ ਸੀ, ਪਹਿਲੇ ਵੀ ਆਇਆ ਸੀ, ਹੁਣ ਵੀ ਆ ਗਿਆ ਜੀ।
ਜੀ।
ਪਾਣੀ ਬਹੁਤ ਆਉਂਦਾ ਹੈ। ਅੱਗੇ ਤਾਂ ਵਿੱਚੋਂ ਲਾਂਘਾ ਸਾਡਾ ਵਿੱਚ ਦੀ ਸੀ, ਬੇੜੀਆਂ 'ਤੇ ਜਾਂਦੇ ਸੀ, ਜਿਹੜਾ ਪਾਣੀ ਜਾਣੀ ਖੇਤਾਂ ਤੋਂ ਹੋ ਕੇ ਸਾਡੇ ਘਰਾਂ ਤੱਕ ਵੀ ਪਹੁੰਚ ਜਾਂਦਾ ਸੀ।
ਜੀ। ਜੀ।
ਸਾਡੇ ਘਰਾਂ ਦੇ ਜੋ ਆਰ ਦੁਆਰ ਪਹੁੰਚ ਜਾਂਦਾ ਸੀ। ਸਾਡੇ ਘਰ ਉੱਚੇ ਪਾਏ ਹੋਏ ਨੇ, ਇਸ ਕਰਕੇ ਹੁਣ ਫਿਰ ਪਾਣੀ ਆ ਗਿਆ ਜੀ।
ਜੀ।
ਪਾਣੀ ਜੋ ਆਇਆ ਬੜੀ ਰਫ਼ਤਾਰ ਨਾਲ ਹੁਣ ਵੀ ਚੱਲ ਰਿਹਾ ਹੈ।
ਜੀ।
ਤੇ ਜਿਹੜੀ ਪੁਲ ਸੀਐਮ ਭਗਵੰਤ ਮਾਨ ਤੇ ਜਗਦੀਸ਼ ਕੁਮਾਰ ਗੋਲਡੀ ਜਲਾਲਾਬਾਦ ਵਿਧਾਇਕ ਇਹਨਾਂ ਨੇ ਬਣਾਈ ਆ, ਇਹਨਾਂ ਦਾ ਅਸੀਂ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਤੇ ਬਹੁਤ ਇਹਨਾਂ ਨੇ ਉਪਰਾਲਾ ਕੀਤਾ ਹੈ।
ਪਿਛਲੀ ਵਾਰ ਜਦੋਂ 2023 ਚ ਪਾਣੀ ਆਇਆ, 2 ਸਾਲ ਪਹਿਲਾਂ, ਉਦੋਂ ਮੌਤਾਂ ਵੀ ਇਸ ਪਿੰਡ ਦੇ ਵਿੱਚ ਹੋਈਆਂ ਸੀ, 4-5 ਰੁੜ ਕੇ ਪਾਣੀ ਦੀ ਵਹਾਅ 'ਚ ਰੁੜ ਗਏ ਸੀ ਮੁੰਡੇ।
ਹੋਈਆਂ ਸੀ। ਹਾਂਜੀ, ਬੇੜੀ ਜੋ ਚੱਲਦੀ ਸੀ, ਜਦੋਂ ਹਵਾ ਜਾਂ ਬੁੱਲਾ ਆਉਂਦਾ ਸੀ, ਬੇੜੀ ਡੋਲਾ ਖਾ ਜਾਂਦੀ ਸੀ।
ਅੱਜ ਖੁਸ਼ ਹੋ ਪੂਰੇ?
ਹਾਂ, ਪੂਰੇ ਖੁਸ਼ ਹਾਂ।
ਅੱਜ ਮੈਂ ਸੁਣਿਆ ਤੁਸੀਂ ਇੱਥੇ ਝੰਡਾ ਵੀ ਲਹਿਰਾਇਆ, ਕਹਿੰਦੇ ਵੀ ਆਜ਼ਾਦੀ ਮਨਾਈ ਅੱਜ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਜੀ।
ਤੇ ਪਾਣੀ ਹੁਣ ਵੀ ਬਹੁਤ ਚੱਲ ਰਿਹਾ ਤੇ ਸਾਨੂੰ ਹੁਣ ਵੀ ਇਹਦਾ ਬਹੁਤ ਲਾਭ ਮਿਲਿਆ ਪੁਲ ਦਾ ਜੋ ਬਣਾਈ ਗਈ ਹੈ।
ਪਾਣੀ ਦਾ ਆਜ਼ਾਦ ਹੋਇਆ।
ਇਸ ਜਗਦੀਪ ਕੁਮਾਰ ਗੋਲਡੀ ਜਲਾਲਾਬਾਦ।